ਕਿਸੇ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਗੀਤ ਕਿਵੇਂ ਗਾ ਲੈਂਦੇ ਹੋ?
ਇੱਕ ਵਾਰੀ ਚਾਨਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਨ ਮੁੱਖ ਮਹਿਮਾਨ ਸੀ।
ਮੁੱਖ ਮਹਿਮਾਨ।
ਮੈਂ ਉਦਾਸ ਹੋ ਜਾਵਾਂ, ਬਟ ਉਹ ਮੈਨੂੰ ਪੈਪ ਅਪ ਕਰਦੇ ਕਿ "Mom, have a great day, love you, love you," this. ਉਹ ਕਦੇ ਫੋਨ ਤੇ ਆਏਂ ਨਹੀਂ ਕਹਿੰਦੇ ਕਿ "ਮਮ, ਕਮ ਬੈਕ" ਜਾਂ ਰੋਣ ਲੱਗ ਜਾਂਦੇ ਆ ਕੁਝ ਵੀ, ਜਾਂ ਮੇਰੇ ਮਮ ਜਾਂ ਹਸਬੈਂਡ ਫੋਨ ਕਰਨਗੇ ਕਿ I don't know ਕੀ ਹੋਈ ਜਾਂਦਾ।
ਹੁਣ ਬੰਬੇ ਰਹਿਣ ਵਾਲੇ ਬੰਦੇ ਦੀ ਵੀ ਇਹ ਬੜੀ ਔਡ ਗੱਲ ਹੈ, ਉਹ ਕਹਿੰਦਾ ਯਾਰ ਇਸ ਵਿੱਚ ਤਾਂ ਫਾਇਰ ਹੀ ਨਹੀਂ ਹੈ।
ਕਿਸੇ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਗੀਤ ਕਿਵੇਂ ਗਾ ਲੈਂਦੇ ਹੋ? ਹਰ ਵਿਅਕਤੀ ਨੂੰ ਇਹ ਲੱਗਦਾ ਕਿ ਇਹ ਤਾਂ ਮੇਰੀ ਲਾਈਫ ਦੇ ਨਾਲ ਰਿਲੇਟ ਕਰ ਰਿਹਾ ਗੀਤ, ਇਹ ਕਿਵੇਂ ਪੋਸੀਬਲ ਹੈ? ਕਿਸੇ ਵੀ ਸਿੰਗਰ ਨੂੰ ਦੇਖ ਲਓ, ਉਹਦਾ ਗੀਤ ਇੱਕਾ ਦੁੱਕਾ ਜਾਂ ਹਾਫ ਆਫ the people ਜਿਹੜੇ ਨੇ ਉਹ ਕਹਿ ਸਕਦੇ ਨੇ ਕਿ ਸਾਡੇ ਨਾਲ ਰਿਲੇਟ ਕਰ ਲਏ ਨੇ। 99% ਪੀਪਲ ਨੂੰ ਲੱਗਦਾ ਕਿ ਹਾਂ, ਇਹ ਭੁੱਲੀਏ ਕਿਵੇਂ Song ਜਿਵੇਂ ਅਸੀਂ ਕਹਿ ਦਿੰਦੇ ਹਾਂ, ਯਾਦ ਕਰਨਾ ਸੌਖਾ ਹੈ, ਭੁੱਲਣਾ ਬਹੁਤ ਜ਼ਿਆਦਾ ਔਖਾ ਹੈ।
ਹਾਂਜੀ।
ਤੇ ਹਰ ਵਿਅਕਤੀ ਨਾਲ ਰਿਲੇਟ ਹੋ ਰਿਹਾ ਹੈ। ਬਹੁਤ ਬਲੈਸਡ ਫੀਲ ਕਰਦੇ ਹੋਵੋਗੇ ਤੁਸੀਂ ਤਾਂ ਇਸ ਮਾਮਲੇ 'ਚ ਆਪਣੇ।
I am, ਹਾਂਜੀ, ਜਿੱਦਾਂ ਜੇ ਕੋਈ ਅਕੰਪਲਿਸ਼ਮੈਂਟ ਬੀਇੰਗ ਅ ਪੋਇਟ ਮੈਨੂੰ ਲੱਗਦੀ ਆਪਣੀ, ਉਹ ਇਹ ਹੈ ਕਿ ਤੁਹਾਡਾ 15 ਸਾਲ ਪਹਿਲਾਂ ਵੀ ਜੋ ਕੋਈ ਗੀਤ ਰਿਲੀਜ਼ ਹੋਇਆ ਸੀ, ਅੱਜ ਵੀ ਕਿਸੇ ਨੂੰ ਉਨਾ ਹੀ ਰਿਫਰੈਸ਼ਿੰਗ ਲੱਗਦਾ, ਉਨਾ ਹੀ ਚੰਗਾ ਲੱਗਦਾ, ਸੁਣ ਲੈਂਦੇ ਆ, ਉੱਥੇ ਰੀਲ ਵੀ ਬਣਾ ਲੈਂਦੇ ਆ। ਤੇ ਸਦੀਵਤਾ ਜਿਹੜੀ ਕਿਸੇ ਆਰਟ ਦੀ, ਉਹ ਮੋਸਟ ਇੰਪੋਰਟੈਂਟ ਤੇ most I think precious element ਹੁੰਦਾ ਹੈ।
ਹੂੰ
ਤੁਸੀਂ ਦੇਖੋ ਜਦੋਂ ਰੈਨੇਸਾਂ ਹੋਇਆ ਸੀ ਯੂਰੋਪੀਅਨ ਆਰਟ ਦੇ ਵਿੱਚ, ਤੇ ਉਹ ਅੱਜ ਵੀ ਉਹ ਮੋਨੂਮੈਂਟਸ ਜਾਂ ਉਹ ਚੀਜ਼ਾਂ ਉਨੀਆਂ ਹੀ ਬਿਊਟੀਫੁਲ ਲੱਗਦੀਆਂ ਤੁਹਾਨੂੰ।
ਹੂੰ
ਇੱਦਾਂ ਹੀ ਮੁਹਾਵਰੇ ਹੁੰਦੇ ਆ, ਸਦੀਵੀ ਹੁੰਦੇ ਆ। ਸੋ ਜੇ ਤੁਹਾਡਾ ਆਰਟ, ਖਾਸ ਤੌਰ ਤੇ ਪੋਇਟਰੀ, ਇੱਦਾਂ ਹੀ ਲੱਗੇ ਹਮੇਸ਼ਾ ਸਭ ਨੂੰ ਆਪਣੀ, ਇੱਕ ਤਾਂ ਇਹਦਾ ਮਤਲਬ ਕਿ ਉਹ ਬਹੁਤ ਹੀ ਅਰਥਲੀ ਹੈ, ਰੀਅਲਿਸਟਿਕ, ਰੀਅਲਿਜ਼ਮ ਦੇ ਨਜ਼ਦੀਕ ਆ। ਜੇ ਖਿਆਲ ਨੇ ਉਡਾਰੀ ਭਰੀ ਵੀ ਹੈ ਤੇ ਜ਼ਮੀਨ ਤੇ ਆ ਕੇ ਬੈਠਿਆ ਜ਼ਰੂਰ ਆ।
ਹੂੰ
ਇੱਕ ਵਾਰੀ ਚਾਨਣੀ ਨੇ ਪੁੰਨਿਆਂ ਤੇ ਜਲਸਾ ਸਜਾਇਆ, ਸੱਦਾ ਝੀਲ ਨੂੰ ਵੀ ਆਇਆ, ਚੰਨ ਮੁੱਖ ਮਹਿਮਾਨ ਸੀ।
ਮੁੱਖ ਮਹਿਮਾਨ।
ਸੋ ਉਹ ਚੀਜ਼ਾਂ ਹੈਗੀਆਂ, ਪਰ ਲੋਕਾਂ ਨੂੰ ਲੱਗਦਾ ਕਿ ਇੱਥੇ ਬੈਠੇ ਹੀ ਅਸੀਂ, ਝੀਲ ਵੀ ਹੈਗੀ ਆ, ਚੰਦ ਵੀ ਦਿਖ ਰਿਹਾ ਹੈਗੇ ਜ਼ਮੀਨ ਤੇ।
ਕਮਾਲ ਹੈ, ਅੱਜ ਗੱਲਾਂ ਵੀ ਹੋ ਰਹੀਆਂ ਨਾਲ ਨਾਲ ਆਪਣੇ ਲਿਰਿਕਸ ਰਾਹੀਂ ਤੁਸੀਂ।
ਜੀ।
ਬਹੁਤ ਸੋਹਣਾ ਮੈਨੂੰ ਲੱਗ ਰਿਹਾ ਇੰਟਰਵਿਊ, ਮੈਨੂੰ ਲੱਗਦਾ ਕਿ ਇਹ ਬੜਾ ਕਮਾਲ ਦਾ ਹੋ ਰਿਹਾ। ਨੀਰੂ ਮੈਮ, ਔਰਤ ਚਾਹੇ ਚੰਨ ਤੇ ਪਹੁੰਚ ਜੇ, ਪਰ ਜੇ ਉਹ ਇੱਕ ਮਾਂ ਹੈ ਤਾਂ ਉਹਦੇ ਲਈ ਬੱਚਿਆਂ ਤੋਂ ਵੱਧ ਕੇ, ਬੱਚਿਆਂ ਦੇ ਨਾਲ ਜਿਹੜੀ ਉਹਦੀ ਅਟੈਚਮੈਂਟ ਹੈ, ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ। ਤੁਸੀਂ 2-2 ਮਹੀਨੇ ਦੂਰ ਰਹਿੰਦੇ ਹੋ ਕਈ ਵਾਰ ਆਪਣੇ ਬੱਚਿਆਂ ਤੋਂ, ਮਹੀਨਾ ਮਹੀਨਾ ਦੂਰ ਰਹਿੰਦੇ ਹੋ, ਤਾਂ ਸਭ ਤੋਂ ਜ਼ਿਆਦਾ ਬੱਚਿਆਂ ਨੂੰ ਜਦੋਂ ਮਾਂ ਦੀ ਲੋੜ ਹੁੰਦੀ ਹੈ ਤਾਂ ਸ਼ਾਇਦ ਵੀਡੀਓ ਕਾਲਸ ਰਾਹੀਂ, ਆਡੀਓ ਕਾਲਸ ਰਾਹੀਂ ਉਹ ਪੂਰੀ ਨਹੀਂ ਹੋ ਸਕਦੀ ਕਮੀ। ਤਾਂ ਉਹਨੂੰ ਕਿਵੇਂ ਬੈਲੈਂਸ ਕਿਵੇਂ ਕਰ ਰਹੇ ਹੋ?
ਇਹੋ ਜਿਹਾ ਮੋਮੈਂਟ ਤਾਂ ਆਇਆ ਨਹੀਂ ਕਿ ਮੈਂ ਫੋਨ ਕੀਤਾ। Honestly speaking, I don't think ਕਿ ਉਹਨਾਂ ਨੂੰ ਮੇਰੀ, ਆਫ ਕੋਰਸ ਉਹ ਮੈਨੂੰ ਮਿਸ ਕਰਦੇ ਆ, ਬਟ ਉਹਨਾਂ ਨੂੰ ਪਤਾ ਹੈ ਕਿ ਮਮ ਕੰਮ ਕਰ ਰਹੀ ਹੈ and she is going to work. But ਜੋ ਮੇਰੀ ਫੈਮਿਲੀ ਸਪੋਰਟ ਆ, ਜਿਹਨੂੰ ਮੈਂ ਪਿਆਰ ਮੰਨਦੀ ਆ, ਉਹ ਮੇਰੀ ਕਮੀ ਮਹਿਸੂਸ ਹੋਣ ਨਹੀਂ ਦਿੰਦੇ ਬੱਚਿਆਂ ਨੂੰ। ਸੋ ਉਹ ਜਦੋਂ ਵੀ ਮੇਰੇ ਨਾਲ ਫੋਨ ਤੇ ਗੱਲ ਕਰਦੇ ਆ ਤਾਂ ਮੈਨੂੰ ਪੈਪ ਅਪ ਹੀ ਕਰਦੇ ਆ, ਭਾਵੇਂ ਮੈਂ ਉਹਨਾਂ ਨੂੰ ਮਿਸ ਕਰਦੀ ਹੋਵਾਂ, ਮੈਂ ਉਦਾਸ ਹੋ ਜਾਵਾਂ, ਬਟ ਉਹ ਮੈਨੂੰ ਪੈਪ ਅਪ ਕਰਦੇ ਕਿ "Mom, have a great day, love you, love you," this. ਉਹ ਕਦੇ ਫੋਨ ਤੇ ਆਏਂ ਨਹੀਂ ਕਹਿੰਦੇ ਕਿ "ਮਮ, ਕਮ ਬੈਕ" ਜਾਂ ਰੋਣ ਲੱਗ ਜਾਂਦੇ ਆ ਕੁਝ ਵੀ, ਜਾਂ ਮੇਰੇ ਮਮ ਜਾਂ ਹਸਬੈਂਡ ਫੋਨ ਕਰਨਗੇ ਕਿ I don't know ਕੀ ਹੋਈ ਜਾਂਦਾ, ਆ ਕਿੱਥੇ ਆ, ਉਹ ਕਿੱਥੇ ਆ। ਮਤਲਬ ਉਹਨਾਂ ਨੇ ਸਾਰਾ ਸਿਸਟਮ ਸਾਂਭਿਆ ਹੋਇਆ, ਬਟ ਜਦੋਂ ਮੈਂ ਵਾਪਸ ਜਾਂਦੀ ਹਾਂ ਤਾਂ ਸਾਰੀ ਜ਼ਿੰਮੇਵਾਰੀ ਮੈਨੂੰ ਵਾਪਸ ਦੇ ਦਿੰਦੇ ਆ।
ਹੂੰ
ਸੋ I don't know, ਇਹ ਇੰਨਾ ਸੀਮਲੈਸਲੀ, ਆਰਗੈਨਿਕਲੀ ਮੇਰੀ ਲਾਈਫ ਬਣ ਚੁੱਕੀ ਆ ਕਿ I don't know, everything is beautiful. ਹੁਣ ਉਹ ਵੀ ਅਪਰੀਸ਼ੀਏਟ ਕਰਦੇ ਆ ਕਿ ਮੈਂ ਜਾ ਕੇ ਕੰਮ ਕਰਦੀ ਹਾਂ ਐਂਡ ਮੈਂ ਇੱਕ ਅੱਛੀ ਰੋਲ ਮਾਡਲ ਵੀ ਬਣਨਾ ਚਾਹੁੰਦੀ ਹਾਂ ਆਪਦੇ ਬੱਚਿਆਂ ਲਈ, because I think ਇੱਕ ਕੁੜੀ ਲਈ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬਿਲਕੁਲ।
ਤੇ ਮੈਂ ਉਹਨਾਂ ਨੂੰ ਆਹ ਨਹੀਂ ਦਿਖਾਉਣਾ ਚਾਹੁੰਦੀ ਕਿ ਮੈਂ ਆਪਦੇ ਹਸਬੈਂਡ ਦੇ ਪੈਸੇ ਤੇ ਮੈਂ ਆਪਦੀ ਲਾਈਫ ਜਿਉਂਦੀ ਹਾਂ ਔਰ I depend on him. ਮੈਂ ਸੈਲਫ ਰਿਲਾਇੰਟ ਤੇ ਸੈਲਫ, ਮਤਲਬ ਉਹਨਾਂ ਨੂੰ ਇੰਡੀਪੈਂਡੈਂਟ ਬਣਾਉਣਾ ਚਾਹੁੰਦੀ ਹਾਂ ਫਾਈਨੈਂਸ਼ੀਅਲੀ।
ਫਾਈਨੈਂਸ਼ੀਅਲ ਇੰਡੀਪੈਂਡੈਂਟ ਬਹੁਤ ਜ਼ਰੂਰੀ ਹੈ।
ਯਾ, ਸੋ ਇੰਨਾ ਇਮੋਸ਼ਨਲ <laughs> ਮਤਲਬ ਜਵਾਬ ਹੈ ਨਹੀਂ ਮੇਰੇ ਕੋਲ, because ਮੇਰੀ ਲਾਈਫ ਲੱਕਲੀ, ਥੈਂਕਫੁਲੀ ਇੰਨੀ ਸਮੂਥਲੀ ਚੱਲ ਰਹੀ ਹੈ ਤੇ ਸਾਰਿਆਂ ਨੇ, my mom, my husband, my sisters, ਤਾਂ ਹੀ ਮੈਂ ਉਹਨੂੰ ਪਿਆਰ ਮੰਨਦੀ ਹਾਂ ਕਿ ਮੈਂ ਜੋ ਕਰ ਰਹੀ ਹਾਂ, ਮੈਂ ਜੋ ਆਪਦਾ ਕੰਮ ਕਰ ਰਹੀ ਹਾਂ, ਉਹ ਸਿਰਫ ਉਹਨਾਂ ਕਰਕੇ ਆ, ਨਹੀਂ ਤਾਂ ਮੈਂ ਨਹੀਂ ਕਰ ਪਾਉਂਦੀ।
ਔਰ ਸਕਸੈਸ ਕੋਈ ਚੰਦ ਦਿਨਾਂ ਦਾ ਖੇਡ ਨਹੀਂ ਹੈਗੀ। ਤੁਸੀਂ ਵੀ ਜ਼ੀਰੋ ਤੋਂ ਸਟਾਰਟ ਕੀਤਾ ਔਰ ਅੱਜ ਜਿੱਥੇ ਪਹੁੰਚੇ ਹੋ, ਬਹੁਤ ਮਿਹਨਤ ਹੈ ਇਹਦੇ ਪਿੱਛੇ। ਤੁਸੀਂ ਵੀ ਸਰਤਾਜ ਜੀ ਜ਼ੀਰੋ ਤੋਂ ਸਟਾਰਟ ਕਰਕੇ ਫਾਈਨੈਂਸ਼ੀਅਲ ਕ੍ਰਾਈਸਿਸ ਫੇਸ ਕੀਤੇ ਨੇ। ਤੁਹਾਡੇ ਹਿਸਾਬ ਦੇ ਨਾਲ ਕੀ ਸਕਸੈਸ ਦੇ ਮਾਇਨੇ?
ਮੈਨੂੰ ਲੱਗਦਾ ਇਹਨੂੰ ਇਦਾਂ ਹੀ ਲੈਣਾ ਚਾਹੀਦਾ। ਸਕਸੈਸ ਜਿਸ ਮੋੜ ਤੇ ਜ਼ਿੰਦਗੀ ਦੇ ਵਿੱਚ ਮੈਂ ਆ ਕਿ ਤੁਸੀਂ ਅੱਜ ਇੱਕ ਮੁਕਾਮ ਤੇ ਆ, ਫਰਜ਼ ਕਰੋ ਤੁਹਾਡੀ ਕਦੀ ਖੁਆਹਿਸ਼ ਸੀ ਕਿ ਅੱਛਾ ਤੁਸੀਂ ਯੂਨੀਵਰਸਿਟੀ ਪੜ੍ਹਨ ਜਾਣਾ, ਹੁਣ ਇੱਥੇ ਆ ਕੇ ਤੁਸੀਂ ਕਹੋ ਕਿ ਨਹੀਂ ਨਹੀਂ, ਮੈਂ ਤਾਂ ਹਾਰਵਰਡ ਜਾਣਾ ਸੀਗਾ। ਹਾਰਵਰਡ ਜਾ ਕੇ ਤੁਸੀਂ ਕਹੋ ਨਹੀਂ ਜੀ, ਮੈਂ ਤਾਂ ਆਕਸਫੋਰਡ ਜਾਣਾ ਸੀਗਾ। ਆਕਸਫੋਰਡ ਜਾ ਕੇ ਹੋ ਸਕਦਾ ਕੋਈ ਹੋਰ ਆ ਜਾਏ, ਹਨਾ, ਕਿ ਅਗਲੀ ਡਿਗਰੀ ਮੈਂ ਉੱਥੇ ਕਰਨੀ ਹੈ। ਫਿਰ ਉਹ ਠੀਕ ਆ, ਮੈਨੂੰ ਲੱਗਦਾ ਤੁਹਾਡਾ ਖਾਬ ਹੋਊਗਾ, ਤੁਹਾਡੀ ਖਾਹਿਸ਼ ਹੋਊਗੀ, ਚਲੇ ਜਾਓ। ਪਰ ਜੇ ਤੁਸੀਂ ਹਾਰਵਰਡ ਜਾ ਕੇ ਵੀ ਖੁਸ਼ ਨਹੀਂ ਹੋਏ, ਆਕਸਫੋਰਡ ਜਾ ਕੇ ਵੀ ਖੁਸ਼ ਨਹੀਂ ਹੋਏ, ਜਾਂ ਕਿਤੇ ਨਹੀਂ ਹੋਏ, ਇਹਦਾ ਮਤਲਬ ਕਿ ਪ੍ਰੋਬਲਮ ਤੁਹਾਡੇ 'ਚ ਹੈਗੀ ਹੈ ਕਿਤੇ।
ਸਟੇਬਿਲਿਟੀ ਨਹੀਂ ਹੈਗੀ।
ਹਾਂ, ਸੋ ਉਸ ਕਰਕੇ ਮੈਨੂੰ ਲੱਗਦਾ ਜਿੱਥੇ ਹੈਗੇ ਆ ਉਹਨੂੰ ਜ਼ਰੂਰ ਮੰਨਣਾ ਚਾਹੀਦਾ ਤੇ ਅੱਗੇ ਵਧਣ ਦੇ ਲਈ 1000% ਆਪਣੇ ਐਫਰਟ ਕਰੋ। ਜਿਵੇਂ ਮੈਂ ਆਪਣੇ ਕੰਮ 'ਚ, ਜਿਹਦਾ ਮੈਨੂੰ ਹੋ ਸਕਦਾ ਫਾਈਨੈਂਸ਼ੀਅਲੀ ਕੋਈ ਇੰਨਾ ਜ਼ਿਆਦਾ ਗੇਨ ਨਹੀਂ ਹੋਣਾ, ਪਰ ਮੈਂ 100% ਉਹਦੇ 'ਚ ਹਾਜ਼ਰ ਹੁੰਦਾ ਜਿੱਦਾਂ ਵੀ ਹੋ ਸਕਦਾ ਹੁੰਦਾ। ਤੇ ਮੇਰੇ ਲਈ ਵਰਕ is worship ਬਹੁਤ ਹੀ ਮੀਨਿੰਗਫੁਲ ਕੋਟ ਆ ਜਨਰਲੀ, ਕਿ ਜਦੋਂ ਮੈਂ ਕੰਮ 'ਚ ਹੁੰਦਾ ਉਹ ਮੇਰੀ, ਤੁਸੀਂ ਕਹਿ ਲਓ, ਮੈਡੀਟੇਸ਼ਨ ਵੀ ਉਹੀ ਆ। ਜਦੋਂ ਮੈਂ ਕ੍ਰੀਏਟਿਵ ਆ ਉਦੋਂ ਤਾਂ ਮਿਸਟਿਸਿਜ਼ਮ ਐ ਜਿੱਦਾਂ ਵਿਸਮਾਦ ਕਹਿੰਦੇ ਆ ਤੁਹਾਡੇ ਤੇ ਤਾਰੀ ਹੁੰਦਾ ਜਦੋਂ ਤੁਸੀਂ ਕੋਈ ਰਚਨਾ ਕਰ ਰਹੇ ਹੁੰਦੇ ਆ ਜਾਂ ਕੁਝ ਬਣਾ ਰਹੇ ਹੁੰਦੇ ਆ, ਉਹ ਮੇਰੀਆਂ ਸਭ ਤੋਂ ਵੱਡੀਆਂ ਖੁਸ਼ੀਆਂ ਨੇ। ਇਸ ਕਰਕੇ ਮੇਰੇ ਖਿਆਲ 'ਚ ਜੇ ਤੁਸੀਂ ਜਿਹੜੀ ਵੀ ਕੋਈ ਸਕਸੈਸ ਮਿਲੀ ਉਸ ਤੋਂ ਬਾਅਦ ਖੁਸ਼ ਹੋ, ਕੰਟੈਂਟ ਹੋ, ਤੇ ਉਹੀ ਸਕਸੈਸ ਮੰਨੀ ਜਾ ਸਕਦੀ ਹੈ। ਅਦਰਵਾਈਜ਼ ਇਹ ਸਾਰੇ ਪੜਾਅ ਨੇ ਹਾਲੇ ਸਕਸੈਸ ਤੁਸੀਂ।
ਸਬਰ ਹੋਣਾ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ।
ਹਾਂਜੀ, ਸਬਰ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੀ ਇੱਕ ਵਾਰੀ ਮੈਂ ਛੋਟੀ ਜਿਹੀ ਥੋੜੀ ਇੱਕ ਉਹ ਇਨਸੀਡੈਂਟ ਦੱਸਣਾ ਚਾਹੁੰਦਾ। ਬੰਬੇ ਦੀ ਬਹੁਤ 5 ਸਾਲ ਪਹਿਲਾਂ ਦੀ ਗੱਲ ਹੈ। ਕੋਈ ਮੈਨੇਜਮੈਂਟ ਕੰਪਨੀਆਂ ਹੁੰਦੀਆਂ ਨੇ ਨਾ, ਉਹਨਾਂ ਨੇ ਸਾਨੂੰ ਬੁਲਾਇਆ ਕਿ ਅੱਛਾ ਯਾਰ, ਅਸੀਂ ਤੁਹਾਨੂੰ ਮੈਨੇਜ ਕਰਦੇ ਆ ਤੇ ਸੈਡ ਤੁਸੀਂ ਆਓ। ਅਸੀਂ ਇੱਕ ਬੜੀ ਫੈਂਸੀ ਉਹਦੇ 'ਚ ਬੈਠੇ ਸੀ ਆਫਿਸ 'ਚ, ਸਾਰੀ ਉਹਨਾਂ ਦੀ ਟੀਮ ਬੈਠ ਗਈ, CEO ਬੈਠ ਗਏ। ਅੱਛਾ, ਕਿਆ ਪਲੈਨਿੰਗ ਕਰਨੀ ਹੈ ਕਹਿੰਦੇ। ਤੇ ਮੇਰੀ ਸਟੇਟਮੈਂਟ ਕੀ ਸੀ? ਮੈਂ ਕਿਹਾ ਜੀ ਮੈਂ ਤਾਂ ਬਹੁਤ ਕੰਟੈਂਟ ਹਾਂ, ਮੇਰਾ ਕੋਈ ਐਸਾ ਖਾਹਿਸ਼ ਤਾਂ ਹੈ ਨਹੀਂ, ਕੋਈ ਡਿਜ਼ਾਇਰ ਵੀ ਨਹੀਂ ਹੈ।
ਹੁਣ ਬੰਬੇ ਰਹਿਣ ਵਾਲੇ ਬੰਦੇ ਦੀ ਵੀ ਇਹ ਬੜੀ ਔਡ ਗੱਲ ਹੈ। ਉਹ ਕਹਿੰਦਾ, ਯਾਰ, इसमें तो फायर ही नहीं है, आग होनी चाहिए काम करने की, ਹਨਾ? ਸੋ ਉਹ ਆਪਣੀ ਜਗ੍ਹਾ ਠੀਕ ਨੇ। ਇਸ ਕਰਕੇ ਮੈਂ ਜ਼ਿੰਦਗੀ 'ਚ ਇੱਕ ਫਿਲਮ ਬਣਾਉਣੀ ਚਾਹਨਾ, ਉਹਦਾ ਟਾਈਟਲ ਹੈ ਦਿਸ ਔਰ ਦੈਟ, ਕਿ ਦੋਨੋਂ ਹੀ ਚੀਜ਼ਾਂ 100% ਠੀਕ ਹੁੰਦੀਆਂ ਨੇ। ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਮੈਡਮ ਦੇ ਜਿੰਨੇ ਵੀ ਟੇਕ ਨੇ, ਉਹ 100% ਠੀਕ ਨੇ ਆਪਣੇ ਥਾਂ ਤੇ। ਜੇ ਮੇਰਾ ਕੋਈ ਆਪੋਜ਼ਿਟ ਟੇਕ ਹੈ ਤੇ ਮੈਂ ਆਪਣੀ ਜਗ੍ਹਾ ਠੀਕ ਹੈ। ਇਹਦਾ ਮਤਲਬ ਇਹ ਥੋੜ੍ਹਾ ਕਿ ਜਾਂ ਮੈਂ ਗਲਤ ਹਾਂ ਜਾਂ ਇਹ ਗਲਤ ਹੈ। ਨੋ, ਕੋਈ ਵੀ ਨਹੀਂ ਗਲਤ।